13 14 17 18 19 20 21 22 23 24 25 26 27 28 29 30 31 32 33 34 35 36 37 38 39 40 41 42 43 44 45 46 47 48 49 50 51 52 53 ਚਰਿੰਦਾ 55 55 ਕਰੀ ਜਾਂ 55 ਕਰੀ ਜਾਂ ਉਹਨਾਂ ਸਾਡ ਕਾਰ ਬਾਅਦ ਡੋਨਟ ਹੈ ਸੀ ਆਟ ਸਾਰੀ ਸਾਡ ਉਹਨਾਂ ਤਰਫ ਆਊਟਰ ਠੀਕ ਹੈ ਇਨਾਮੀਕਾ ਨੇ ਬੋਲਿਆ ਨਹੀਂ ਆ ਇਨਾਮੀਕਾ ਗੇਮ ਚੋਂ ਹਟੋ ਗਈ ਇਨਾਮੀਕਾ ਬਾਹਰ ਠੀਕ ਹੈ ਹੁਣ ਮੈਂ ਫੇਰ ਸਟਾਰਟ ਕਰਨ ਲੱਗਿਆਂ ਦੁਬਾਰਾ ਤੋਂ ਸਟਾਰਟ ਕਰਾਂਗੇ ਠੀਕ ਹੈ ਕਿਸੇ ਬੱਚੇ ਤੋਂ ਸ਼ੁਰੂ ਕਰਦੇ ਆ 21 22 23 24 25 26 27 28 29 30 31 32 33 34 35 36 37 चलो बात चलो शांति तेरा ध्यान चलो फिर शुरू ਕਰਦੇ ਆਪਾਂ ਲੈਸਟ سٹਾਰਟ ਅਗੇਨ ਠੀਕ ਹੈ ਸ਼ਾਂਤੀ ਸ਼ਕਤੀ ਸ਼ਾਂਤੀ 40 40 40 40 40 ਚਿਤਾਲੀ 40 40 40 40 ਜੋ 55 55 55 30 25 25 70 25 50 ਗੱਲਬਾਰਾ ਦੇਖੋ ਬੇਟਾ ਸਾਰਿਆਂ ਨੇ ਉੱਚੀ ਬੋਲਣਾ ਵਾਚ ਤੇ ਉਹਨੇ ਗਲਤ ਬੋਲਿਆ ਫੇਰ ਆਪਾਂ ਹੁਣ ਸ਼ੁਰੂ ਕਰਦੇ ਆ ਠੀਕ ਹੈ 45 46 45 48 50 50 52 53 55 57 58 50 ਹੁਣ ਇਹ ਨਾ ਹੱਟ ਕੇ ਗੇਮ ਚ ਆਊਟ ਹੋ ਗਿਆ ਚਲੋ ਨੈਕਸਟ ਨਾ 60 61 ਮੈਂ ਦੁਬਾਰਾ ਸ਼ੁਰੂ ਕਰਦੀ ਹਾਂ ਇੱਕ ਮੈਂ ਸੰਖਿਆ ਤੁਹਾਨੂੰ ਦੁਬਾਰਾ ਦੇਣੀ ਹੈ ਉੱਥੋਂ ਸ਼ੁਰੂ ਕਰਦੇ ਹਾਂ ਠੀਕ ਹੈ ਅ ਗਰੋ ਸਟਾਰ ਪੰਜਾ ਛੇੰਜਾ ਪੰਜਜਾ ਛੇੰਜਾ ਸਤੰਜਾ ਅਠੰਜਾ ਨੌੰਜਾ ਜਲਵਾੜਾ ਸੁਨਮਾਨ ਨਾ ਨਾ ਅਗੇਨ ਅਗੇਨ ਮੈਂ ਸਟਾਰਟ ਕਰਦੀ ਹਾਂ ਠੀਕ ਹੈ 45 45 45 45 45 ਆਊਟ ਅਗੇਨ 45 48 49 50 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 5

99 99 99 सो वेरी गुड क्लैपिंग